ਚੋਰੀ ਕੀਤਾ ਗਿਆ ਮੋਟਰਸਾਈਕਲ ਸੀ, ਜਿੱਥੇ ਇੱਥੇ ਨਾਕੇ ਤੇ sukhmindersingh ਜਿਹੜੇ ਕਿ ਇੰਚਾਰਜ ਨੇ ਤੇ ਉਹਨਾਂ ਵੱਲੋਂ ਰੋਕਿਆ ਗਿਆ। ਚੈਕਿੰਗ ਦੌਰਾਨ ਜਿਹੜਾ ਕਿ ਇਸ ਦਾ ਪਤਾ ਲੱਗਿਆ ਕਿ ਆਖਿਰ ਇਹ ਚੋਰੀ ਦਾ ਮੋਟਰਸਾਈਕਲ ਸੀ, ਜਿਹੜਾ ਕਿ ਬਲੌਂਗੀ ਤੋਂ ਚੋਰੀ ਹੋਇਆ ਸੀਗਾ।
ਇਹ ਐਕਚੁਅਲੀ ਅਸੀਂ ਜੋ ਨੰਬਰ ਪਲੇਟ ਤੋਂ ਬਿਨਾਂ ਜਾ ਰਹੇ ਸੀ, ਦੋ ਜਣੇ ਸਵਾਰ ਸੀ, ਇਹਨਾਂ ਰੋਕ ਕੇ ਅਸੀਂ ਆਰਸੀ ਲਾਇਸੈਂਸ ਬਾਰੇ ਪਤਾ ਕੀਤਾ ਵੀ ਸਾਨੂੰ ਆਰਸੀ ਲਾਇਸੈਂਸ ਦਿੱਤੀ ਜਾਵੇ। ਉਹਨਾਂ ਨੇ ਰੋਕ ਕੇ ਕਹਿੰਦੇ ਵੀ ਅਸੀਂ ਆਰਸੀ ਹੈਗੀ ਸਾਡੇ, ਇੱਕ ਮਿੰਟ ਲੈ ਆਉਂਦੇ ਆ। ਆਰਸੀ ਲਿਆਉਣ ਦੀ ਬਜਾਏ ਛੱਡ ਕੇ ਚਲੇ ਗਏ। ਜਦੋਂ ਅਸੀਂ ਚੈਸੀ ਨੰਬਰ ਟਰੇਸ ਕਰਕੇ ਤੇ ਨੰਬਰ ਵੇਖਿਆ, ਕੱਢਿਆ, ਜੋ ਇਸ ਦਾ HR 31N 1381 number ਸੀ ਤੇ ਇਹਨਾਂ ਦੇ ਮਾਲਕ ਨੂੰ ਉਹਨਾਂ ਨੇ ਕਿ ਅਸੀਂ ਫੋਨ ਲਾਇਆ, ਉਹ ਕਹਿੰਦੇ ਜੀ ਅਸੀਂ ਤਾਂ 4-5 ਦਿਨ ਹੋ ਗਏ ਰਾਪਟ ਦਰਜ ਕਰਾਈ ਹੋਈ ਹੈ ਬਲੌਂਗੀ ਥਾਣੇ 'ਚ।
ਸਾਨੂੰ ਬਾਈ ਇਹਨਾਂ ਨੇ ਇੰਸ਼ੋਰੈਂਸ ਤੋਂ ਆਪਣੇ ਇੰਸ਼ੋਰੈਂਸ ਵਿਭਾਗ ਦੇ ਇਹਨਾਂ ਨੇ ਨੰਬਰ ਕੱਢਿਆ, ਇਹਨਾਂ ਦੇ ਫਾਦਰ ਕੋਲ ਨੰਬਰ ਗਿਆ, ਫੋਨ ਆਇਆ, ਫਿਰ ਸਾਡੇ ਕੋਲ ਫੋਨ ਆਇਆ, ਠੀਕ ਹੈ। ਅਸੀਂ ਹੁਣੇ ਆਏ ਸੀ, ਨਾਲ ਦੀ ਇਹਨਾਂ ਨੇ bike ਦੇ ਦਿੱਤੀ ਸਾਨੂੰ।
ਹੁਣ ਖੁਸ਼ ਹੋ ਫਿਰ, ਹੁਣ ਮਿਲ ਗਿਆ ਮੋਟਰਸਾਈਕਲ?
ਬਿਲਕੁਲ ਜੀ, ਬਿਲਕੁਲ, ਅਸੀਂ ਬਹੁਤ ਖੁਸ਼ ਹਾਂ ਜੀ।
ਸੋ ਇਹ ਮਾਲਕ ਸੀ, ਇਹਨਾਂ ਵੱਲੋਂ ਹੁਣ ਖੁਸ਼ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਪੁਲਿਸ ਨੂੰ ਜੇਕਰ ਇੱਕ ਪਾਸੇ ਮਾੜਾ ਕਿਹਾ ਜਾਂਦਾ, ਇੱਕ ਪਾਸੇ ਚੰਗਾ ਕਿਹਾ ਜਾਂਦਾ, ਪਰ ਇੱਥੇ ਇੱਕ ਤੁਹਾਨੂੰ ਵੱਖਰੀ ਦਿਖਾਵਾਂਗੇ ਅੱਜ ਕਿ ਨਾਕੇ ਦੇ ਪੁਲਿਸ ਅਕਸਰ ਰੋਕਦੀ ਹੈ, ਚੈਕਿੰਗ ਕਰਦੀ ਹੈ, ਪਰ ਇੱਕ ਨੇਕ ਕੰਮ ਅੱਜ ਕੀ ਕੀਤਾ ਆ। ਆਹ ਪਿੱਛੇ ਮੋਟਰਸਾਈਕਲ ਖੜਿਆ ਆ, ਤੁਸੀਂ ਦੇਖ ਸਕਦੇ ਹੋ, ਇਹ ਨੰਬਰ ਪਲੇਟ ਚਲੋ ਹੈ ਨਹੀਂ ਇਹਨੂੰ, ਪਰ ਇਹ ਚੋਰੀ ਕੀਤਾ ਗਿਆ ਮੋਟਰਸਾਈਕਲ ਸੀ, ਜਿੱਥੇ ਇੱਥੇ ਨਾਕੇ ਤੇ sukhmindersingh ਜਿਹੜੇ ਕਿ ਇੰਚਾਰਜ ਨੇ ਇੱਥੇ, ਉਹਨਾਂ ਵੱਲੋਂ ਰੋਕਿਆ ਗਿਆ। ਚੈਕਿੰਗ ਦੌਰਾਨ ਜਿਹੜਾ ਕਿ ਇਸ ਦਾ ਪਤਾ ਲੱਗਿਆ ਕਿ ਆਖਿਰ ਇਹ ਚੋਰੀ ਦਾ ਮੋਟਰਸਾਈਕਲ ਸੀ, ਜਿਹੜਾ ਕਿ ਬਲੌਂਗੀ ਤੋਂ ਚੋਰੀ ਹੋਇਆ ਸੀਗਾ। ਸਾਡੇ ਨਾਲ ਸਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਆਖਿਰ ਕਿਵੇਂ ਮਤਲਬ ਕਿ ਸਾਰਾ ਸਬੱਬ ਬਣਿਆ ਇਹਦਾ ਮੋਟਰਸਾਈਕਲ ਫੜਨ ਦਾ। ਸਰ, ਇਹ ਚੋਰੀ ਦਾ ਮੋਟਰਸਾਈਕਲ ਸੀ ਹਨਾ, ਫੜਿਆ ਕਿਵੇਂ ਫਿਰ ਤੁਸੀਂ ਇਹਨੂੰ?
ਇਹ ਐਕਚੁਅਲੀ ਅਸੀਂ ਜੋ ਨੰਬਰ ਪਲੇਟ ਤੋਂ ਬਿਨਾਂ ਜਾ ਰਹੇ ਸੀ, ਦੋ ਜਣੇ ਸਵਾਰ ਸੀ, ਇਹਨਾਂ ਰੋਕ ਕੇ ਅਸੀਂ ਆਰਸੀ ਲਾਇਸੈਂਸ ਬਾਰੇ ਪਤਾ ਕੀਤਾ ਵੀ ਸਾਨੂੰ ਆਰਸੀ ਲਾਇਸੈਂਸ ਦਿੱਤੀ ਜਾਵੇ। ਉਹਨਾਂ ਨੇ ਰੋਕ ਕੇ ਕਹਿੰਦੇ ਵੀ ਅਸੀਂ ਆਰਸੀ ਹੈਗੀ ਸਾਡੇ, ਇੱਕ ਮਿੰਟ ਲੈ ਆਉਂਦੇ ਆ। ਆਰਸੀ ਲਿਆਉਣ ਦੀ ਬਜਾਏ ਛੱਡ ਕੇ ਚਲੇ ਗਏ।
ਅੱਛਾ।
ਜੋ ਸਾਨੂੰ ਸ਼ੱਕੀ ਜਾਪਿਆ ਤੇ ਇਸ ਦੇ ਵਿੱਚ ਅਸੀਂ ਚੈਸੀ ਨੰਬਰ ਦੇ ਨਾਲ ਚ ਮਸ਼ੀਨ ਜੋ ਡਿਜੀਟਲ ਮਸ਼ੀਨ ਚੱਲੀ ਹੋਈ ਹੈ, ਬਹੁਤ ਵਧੀਆ ਚੀਜ਼ ਹੈ ਇਹ, ਚੋਰੀ ਨੂੰ ਸਫਲ ਕਰਨ ਲਈ ਬਹੁਤ ਫਾਇਦੇਮੰਦ ਹੈ ਇਹਨੂੰ ਇਹ ਮਸ਼ੀਨ ਹੈ ਜੀ। ਜਦੋਂ ਅਸੀਂ ਚੈਸੀ ਨੰਬਰ ਟਰੇਸ ਕਰਕੇ ਤੇ ਨੰਬਰ ਵੇਖਿਆ, ਕੱਢਿਆ, ਜੋ ਇਸ ਦਾ HR 31N 1381 number ਸੀ ਤੇ ਇਹਨਾਂ ਦੇ ਮਾਲਕ ਨੂੰ ਉਹਨਾਂ ਨੇ ਕਿ ਅਸੀਂ ਫੋਨ ਲਾਇਆ, ਉਹ ਕਹਿੰਦੇ ਜੀ ਅਸੀਂ ਤਾਂ 4-5 ਦਿਨ ਹੋ ਗਏ ਰਾਪਟ ਦਰਜ ਕਰਾਈ ਹੋਈ ਹੈ ਬਲੌਂਗੀ ਥਾਣੇ 'ਚ, ਜੋ ਸਾਡਾ ਚੋਰੀ ਹੋ ਚੁੱਕਾ ਹੈ। ਉਹਨਾਂ ਨੂੰ ਇੱਥੇ ਬੁਲਾਇਆ ਹੈ। ਹੁਣ ਉਹਨਾਂ ਨੇ ਕੀ ਹੈ, ਇਹ ਮੋਟਰਸਾਈਕਲ ਨੂੰ ਅਸੀਂ ਬਲੌਂਗੀ ਥਾਣੇ 'ਚ ਜਿੱਥੇ ਰਾਪਟ ਲਿਖਾਈ ਹੈ ਉੱਥੇ ਭੇਜਾਂਗੇ। ਇਹਨੂੰ ਭੇਜ ਕੇ ਉੱਥੇ ਆਪਦੀ ਸਪੁਰਦਾਰੀ ਤੇ ਇਹ ਜੋ ਮਾਲਕ ਹੈ ਇਹ ਲੈ ਲੈਣ।
ਬਿਲਕੁਲ ਸਰ, ਜੇ ਮੈਂ ਗੱਲ ਕਰਾਂ, ਚੋਰੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ ਹਨਾ। ਜੇਕਰ ਬਲੌਂਗੀ ਦੀ ਗੱਲ ਕਰੀਏ, kharar ਦੀ ਗੱਲ ਕਰੀਏ, ਨਾ ਚੋਰ ਡਰਦੇ ਆ ਨਾ ਕੋਈ ਸੋ ਹੈ। ਸਿੱਧੇ ਤੌਰ ਤੇ ਮੈਂ ਗੱਲ ਕਰਾਂ ਕਿ ਚੋਰੀਆਂ ਵੱਧਦੀ ਜਾ ਰਹੀ, ਉਸ ਨੂੰ ਲੈ ਕੇ ਹੁਣ ਤੁਸੀਂ ਜਿਹੜਾ ਨਾਕਾ ਲਾਇਆ ਸੀ, ਨਾਕੇ ਤੇ ਰੋਕਿਆ ਸੀ ਮੋਟਰਸਾਈਕਲ ਇਹ ਹਨਾ, ਤੇ ਉਸ ਬਾਰੇ ਦੱਸੋ, ਜਾਣਕਾਰੀ ਦਿਓ ਮਾੜੀ ਮੋਟੀ।
ਅਸੀਂ ਤਕਰੀਬਨ ਇਸ ਚੀਜ਼ ਨੂੰ ਰੋਕਣ ਲਈ, ਕਿਉਂਕਿ ਬਹੁਤ ਜਿਹੜੇ ਨੌਜਵਾਨ ਆ ਵਿਹਲੇ ਵੀ, ਮਤਲਬ ਜੋ ਆਪਣਾ ਕੰਮ ਕਰਨਾ ਹੀ ਨਹੀਂ ਚਾਹੁੰਦੇ, ਇਸ ਕੰਮ ਤੇ ਲੱਗੇ ਹੋਏ ਆ।
ਇਹ ਬਹੁਤ ਮਾੜੀ ਗੱਲ ਹੈ ਕਿਸੇ ਨਾਲ, ਮਤਲਬ ਇਹ ਚੋਰੀਆਂ ਜਿਹੜੀਆਂ, ਚੋਰੀ ਹਮੇਸ਼ਾ ਹੀ ਤੁਹਾਡੀ ਕਦੇ ਮਾਫ ਨਹੀਂ ਹੁੰਦੀ, ਇਹ ਚੋਰੀ ਤਾਂ ਚੋਰੀ ਹੁੰਦੀ ਹੈ।
ਬਿਲਕੁਲ।
ਅਸੀਂ ਤਾਂ ਇਹ ਜੋ ਨਸ਼ੇ ਕਰੀ ਜਾਂਦੇ ਆ, ਨਸ਼ੇ ਕਰਕੇ ਤੁਰੇ ਫਿਰਦੇ, ਉਹ ਮਿੰਟੋ ਮਿੰਟ ਹੀ ਇਹਦੇ ਵਿੱਚ ਲੱਤ ਮਾਰਦੇ। ਮੈਂ ਹਰੇਕ ਹਰੇਕ ਨੂੰ ਕਹਿਣਾ ਚਾਹੁੰਦਾ, ਆਪਣੇ ਆਪਣੇ ਵਹੀਕਲ ਤੇ ਵੀ ਨਿਗਰਾਨੀ ਰੱਖੋ ਆਪਣੀ, ਸਿਰਫ ਆਪਣੀ ਨਿਗਰਾਨੀ ਹੈ ਜੋ ਆਪਾਂ ਆਪ ਨੂੰ ਬਚਾ ਸਕਦੇ ਹਾਂ। ਪੁਲਿਸ ਤਾਂ ਵੱਧ ਮਦਦ ਕਰ ਹੀ ਰਹੀ ਹੈ, ਪਰ ਤੁਸੀਂ ਆਪਣਾ ਵੀ ਸੇਫ ਰੱਖੋ।
ਬਿਲਕੁਲ।
ਹੁਣ ਕਈ ਵਾਰੀ ਹੁਣ ਕੋਰਟ ਕਚਹਿਰੀਆਂ ਦੇ ਕੋਲੇ ਹੈ, ਇੱਥੇ kharar ਕੋਰਟ ਬਣੀ ਹੈ, ਉੱਥੇ ਹਰੇਕ ਵਹੀਕਲ ਬਾਹਰ ਲਾ ਕੇ ਇੱਕ ਸਿਰਫ 10 ਰੁਪਏ ਦੀ ਪਰਚੀ ਨੂੰ ਅੰਦਰ ਚਲਾ ਜਾਂਦਾ ਹੈ।
ਬਿਲਕੁਲ ਬਿਲਕੁਲ।
ਪਰ ਉਹਨਾਂ ਨੂੰ ਇਹ ਫਰਜ਼ ਹੈ, ਅੰਦਰ ਜਾਓਗੇ 10 ਰੁਪਏ ਪਰਚੀ ਕੱਟੀ ਹੋਈ, ਜੇ ਚੋਰੀ ਹੁੰਦਾ ਉਹਨਾਂ ਤੋਂ ਪੁੱਛ ਕੇ ਹੋਊਗੀ। ਪਰ ਇਹ ਦੇਖਦੇ ਨਹੀਂ ਉੱਥੇ, ਕਿਉਂਕਿ ਇਹ ਦੂਸਰੇ ਚਾਬੀਆਂ ਆਰਟੀਫਿਸ਼ੀਅਲ ਬਣਾਈਆਂ ਹੋਈਆਂ, ਮਿੰਟੋ ਮਿੰਟੀ ਚੋਰੀ ਹੋ ਜਾਂਦੀ ਹੈ।
ਉਹ ਮਿੰਟੋ ਮਿੰਟ ਚੋਰੀ ਕਰ 10 ਰੁਪਏ ਬਚਾਉਣ ਦੇ ਚੱਕਰ 'ਚ ਇਹ ਚੀਜ਼ਾਂ ਕਰ ਰਹੇ ਨੇ।
ਹਾਂ ਬਿਲਕੁਲ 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 ਜੀ, ਬਿਲਕੁਲ ਬਿਲਕੁਲ ਇਹੀ ਹੈ।
ਬਿਲਕੁਲ। ਜੇਕਰ ਮੈਂ ਗੱਲ ਕਰਾਂ, ਤੁਸੀਂ ਪਹਿਲਾਂ ਵੀ ਕਾਫੀ ਨਾਕੇ ਲਾਉਂਦੇ ਹੋ, ਤੁਸੀਂ ਤੁਹਾਡੀ ਵੀਡੀਓ ਵੀ ਬਾਹਰ ਕਾਫੀ ਵਾਇਰਲ ਹੁੰਦੀਆਂ ਨੇ, ਤਾਂ ਹੁਣ ਤੁਸੀਂ ਮੋਟਰਸਾਈਕਲ ਜਿਹੜਾ ਫੜਾਇਆ ਹਨਾ ਇਹਨਾਂ ਨੂੰ ਮਾਲਕਾਂ ਨੂੰ, ਚਲੋ ਕਿੰਨੀ ਖੁਸ਼ੀ ਮਿਲਦੀ ਜਦੋਂ ਇਹੋ ਜਿਹੇ ਨੇਕ ਕੰਮ ਕਰਦੇ ਹੋ ਤੁਸੀਂ ਫਿਰ?
ਅਸੀਂ ਨੇਕ ਵੀਰ ਜੀ ਸਾਰੇ ਹੀ ਕਰਦੇ ਆਂ, ਪਰ ਕਈ ਵਾਰੀ ਇਦਾਂ ਹੈ, ਸਾਨੂੰ ਪੁਲਿਸ ਨੂੰ ਉਹਦੇ ਨਾਲ ਕਿ ਚੰਗੀ ਅੱਖ ਨਾਲ ਕੋਈ ਨਹੀਂ ਦੇਖਦਾ।
ਬਿਲਕੁਲ ਬਿਲਕੁਲ।
ਸਾਡਾ ਕੋਈ ਦੁਸ਼ਮਣ ਵੀ ਹੈ ਨਹੀਂ ਇੱਥੇ, ਸਿਰਫ ਅਸੀਂ ਡਿਊਟੀ ਤੇ ਆਪਦੇ ਤਤਪਰ ਰਹਿੰਦੇ ਆਂ। ਪਰ ਕਈ ਵਾਰ ਇਸ ਤਰ੍ਹਾਂ ਦੇ ਨਾਲ ਵੀ ਹੋ ਜਾਂਦਾ ਵੀ ਜਿਹੜੇ ਬੰਦੇ ਉਹ ਚੀਜ਼ ਨੂੰ ਪ੍ਰੈਸ਼ਰ ਕ੍ਰੀਏਟ ਕਰਦੇ ਆ, ਉਹਨਾਂ ਨੂੰ ਅਸੀਂ ਫਿਰ ਵੀ ਕੁਝ ਨਹੀਂ ਬੋਲਣਾ ਚਾਹੀਦਾ। ਸਿਰਫ ਸਾਡੇ ਕੋਲ ਚਲਾਨ ਮਸ਼ੀਨ ਹੈ ਤੇ ਇਹ ਸਾਨੂੰ ਹਮੇਸ਼ਾ ਹਰ ਚਲਾਨ 'ਚ ਖੁਸ਼ੀ ਨਹੀਂ ਹੁੰਦੀ ਜਿੰਨੇ ਕਿਸੇ ਬੰਦੇ ਦੇ ਸਮਾਜ ਸੇਵੀ ਤੇ ਜਾਂ ਮਤਲਬ ਸਮਾਜ ਦੀ ਭਲਾਈ ਦਾ ਕੰਮ ਕਰਕੇ ਹੁੰਦੀ ਹੈ।
ਬਿਲਕੁਲ।
ਅਸੀਂ ਕਹਿਣਾ ਸਾਡੇ ਨਾਲ ਜੀ ਆ ਕੇ ਜਿਹੜਾ ਬੋਲਦਾ, ਅਸੀਂ ਵੀ ਦੁੱਗਣੀ ਜੀ ਆਇਆਂ ਬੋਲਦੇ ਆ, ਪਰ ਅਸੀਂ ਕਦੇ ਮਾੜਾ ਨਹੀਂ ਬੋਲਦੇ। ਜੇ ਅੱਗੋਂ ਮਾੜਾ ਬੋਲੇ, ਸਾਨੂੰ ਕੋਈ ਇਹਦਾ ਚੀਜ਼ ਦਾ ਦੁੱਖ ਵੀ ਨਹੀਂ ਪਿਆ।
ਨਹੀਂ, ਜਦੋਂ ਮੈਂ ਕਹਿੰਦਾ ਚਲਾਨ ਬਣਦਾ ਸਿੱਧੇ ਤੌਰ ਤੇ, ਰੋਬ ਲੋਕ ਬਹੁਤ ਮਾਰਦੇ, ਆਪਣੀ ਪਾਵਰ ਦਿਖਾਉਂਦੇ ਨੇ, ਉਹ ਚੀਜ਼ਾਂ ਗਲਤ ਨੇ ਕਿਤੇ ਨਾ ਕਿਤੇ, ਉਸ ਬਾਰੇ ਕੀ ਕਹੋਗੇ?
ਕੋਈ ਗੱਲ ਨਹੀਂ, ਹਰੇਕ ਦਾ ਮਾਈਂਡ ਆਪਣੋ ਆਪਣਾ ਹੈ।
ਹੂੰ
ਅਸੀਂ ਆਪਣੇ ਮਾਈਂਡ ਨਾਲ ਚੱਲਣਾ, ਕਿਸੇ ਨਾ ਕਿਸੇ ਨਾਲ ਚੱਲਣਾ। ਬਹੁਤ ਮੇਰੇ ਹਿਸਾਬ ਨਾਲ ਅਸੀਂ 90% ਲੋਕ ਚੰਗੇ ਹੀ ਹੈ, ਕਿਸੇ ਸਰਕਾਰ 'ਚ ਆ ਭਲਾਂ ਦੀ ਕਿਤੇ ਵੀ ਹੈ, ਬਹੁਤ ਵਧੀਆ ਸਲੀਕੇ ਨਾਲ ਬੋਲਦੇ ਆ।
ਹੂੰ
ਕੁਝ ਬੰਦੇ ਹੁੰਦੇ ਆ ਬੋਲਦੇ ਆ, ਸਾਨੂੰ ਉਸ ਚੀਜ਼ ਦਾ ਜਰੀਆ ਨੇ ਹਰੇਕ ਤਰ੍ਹਾਂ ਨੇ ਇੱਕ ਇਨਸਾਨ ਨਹੀਂ ਹੁੰਦਾ, ਪੰਜੇ ਉਂਗਲਾਂ ਇੱਕ ਨਹੀਂ, ਸਾਰੀਆਂ ਵੱਖਰੋ ਵੱਖਰੀਆਂ ਹੈ।
ਹੂੰ ਬਿਲਕੁਲ। ਹੂੰ
ਪਰ ਸਾਡੇ ਵਿੱਚ ਵੀ ਪੁਲਿਸ 'ਚ ਵੀ ਪੰਜੇ ਇੱਕ ਨਹੀਂ, ਵੱਖਰੋ ਵੱਖਰੀਆਂ ਹੈ। ਪਰ ਸਾਡਾ ਪੁਲਿਸ ਵਿੱਚ ਸਿਖਾਇਆ ਗਿਆ, ਸਾਡੇ ਮਾਂ ਜੋ ਐਸਐਸਪੀ ਦਾ, ਐਸਪੀ ਟ੍ਰੈਫਿਕ ਸਾਹਿਬ ਦੀਆਂ ਹਦਾਇਤਾਂ ਹੈ ਵੀ ਹਰੇਕ ਨੂੰ ਜੀ ਆਇਆਂ ਕਹਿ ਕੇ ਰਿਸਪੈਕਟ ਦੇ ਨਾਲ ਉਹਦਾ ਚਲਾਨ ਜੋ ਬਣਦਾ, ਉਹਨੇ ਕੋਈ ਜੁਰਮ ਕਬੂਲਿਆ ਤੇ ਉਹਦਾ ਚਲਾਨ ਕੀਤਾ ਜਾਵੇ।
ਹੂੰ ਬਿਲਕੁਲ।
ਇਹ ਚੀਜ਼ ਹੈ।
ਜਦੋਂ ਤੁਹਾਨੂੰ ਅਸੀਂ ਮੋਟਰਸਾਈਕਲ ਰੋਕਿਆ, ਸ਼ੱਕ ਕਿਵੇਂ ਪਿਆ ਵੀ ਇਹ ਚੋਰ ਚੂਰੇ ਲੱਗਦੇ ਨੇ ਤੁਹਾਨੂੰ?
ਇਹ ਅਸੀਂ ਨੰਬਰ ਪਲੇਟ ਤੋਂ ਬਿਨਾਂ ਅਸੀਂ ਸੋਚਿਆ ਵੀ ਨੰਬਰ ਪਲੇਟ ਦੇ ਇਹ ਵੀ ਆਰਸੀ ਲਿਆਓ, ਉਹ ਕਹਿੰਦੇ ਵੀ ਆਰਸੀ ਲਿਆਉਂਦੇ ਜੀ ਅਸੀਂ।
ਹੂੰ
ਮੈਂ ਕਿਹਾ ਡਰਾਈਵ ਲਾਇਸੈਂਸ ਵੀ ਲਿਆਓ, ਇਹ ਕਿਹਦੇ ਨਾਂ ਤੇ ਆ?
ਹੂੰ
ਉਹਨਾਂ ਨੇ ਥੋੜਾ ਜਿਹਾ ਜ਼ਬਾਨ ਨੂੰ ਥਤਕਲਾਇਆ, ਜੋ ਸਾਡਾ ਉਹਨੇ ਕਿਹਾ ਹਮੇ ਅੱਖ 2 ਨੰਬਰ ਦੀ ਅੱਖ ਨੇ ਦੇਖਣਾ ਸੀ।
ਹੂੰ ਹੂੰ ਹੂੰ
ਤਾਂ ਜਦੋਂ ਉਹਨੇ ਇਹ ਚੀਜ਼ ਆਖਿਆ, ਉਹਨੇ ਇਸ ਚੀਜ਼ ਤੋਂ ਕੰਨੀ ਕਤਰਾ ਕੇ ਪਾਸੇ ਆਸੇ ਲੰਘ ਗਿਆ, ਮੋਟਰਸਾਈਕਲ ਛੱਡ ਗਿਆ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਚੈਸੀ ਟਰੇਸ ਕਰਕੇ ਇਸ ਚੀਜ਼ ਨੂੰ ਫਾਲੋ ਅਪ ਕੀਤਾ।
ਅੱਛਾ, ਮਤਲਬ ਕਿ ਮੋਟਰਸਾਈਕਲ ਛੱਡ ਕੇ ਭੱਜ ਗਏ, ਫਿਰ ਉਹ ਮੁੜ ਕੇ ਨਹੀਂ ਦਿਖੇ।
ਚਲੇ ਗਏ, ਰੂਟੀਨ ਦੇ ਵਿੱਚ ਨਿਕਲ ਕੇ ਚਲੇ ਗਏ ਇੱਥੋਂ ਪਾਸੇ, ਕਹਿੰਦੇ ਆਰਸੀ ਲੈ ਆਉਂਦੇ ਆ।
ਅੱਛਾ, ਆਰਸੀ ਦਾ ਬਹਾਨਾ ਮਾਰ ਕੇ ਚਲੇ ਗਏ।
ਹਾਂ, ਬਹਾਨਾ ਮਾਰ ਕੇ ਚਲੇ ਗਏ।
ਓਕੇ ਓਕੇ। ਤੇ ਮਾਲਕ ਮੈਨੂੰ ਲੱਗਦਾ ਆਹੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਹਾਂ, ਮਾਲਕ ਇਹ ਖੜੇ ਆ ਜੀ।
ਤੇ ਤੁਹਾਡਾ ਚੋਰੀ ਕਦੋਂ ਹੋਇਆ ਸੀ ਮੋਟਰਸਾਈਕਲ ਇਹ?
15 अगस्त को।
ਅੱਛਾ, 15 ਅਗਸਤ ਵਾਲੇ ਦਿਨ ਚੋਰੀ ਹੋਇਆ ਤਾਂ ਇਹ?
हाँ जी।
ਕਿੱਥੋਂ ਚੋਰੀ ਹੋਇਆ ਸੀਗਾ?
बलोंगी से, बलोंगी हर प्रीत कॉम्प्लेक्स से चोरी हुआ था।
ਅੱਛਾ।
हाँ जी।
ਫਿਰ ਰਿਪੋਰਟ ਰਿਪਾਰਟ ਕਰਾਤੀ ਸੀ ਨਾਲ ਦੀ ਨਾਲ ਫਿਰ?
हाँ जी, रात को ही रिपोर्ट करा दी थी।
ਤੇ 15 ਅਗਸਤ ਤੋਂ ਅੱਜ ਜਿਹੜੀ ਕਿ 30 ਅਗਸਤ ਹੋ ਗਈ ਹਨਾ, ਅੱਜ 30 ਦਿਨ ਬਾਅਦ ਜਿਹੜਾ ਕਿ ਮਿਲਿਆ ਸਿੱਧੇ ਤਾਰੀਖ।
हाँ जी।
ਹਨਾ, ਤੇ ਹੁਣ ਕਿਵੇਂ ਸਰ ਦਾ ਧੰਨਵਾਦ ਕਰਿਆ ਪੂਰਾ ਫਿਰ ਹੁਣ?
पंजाब पुलिस का बहुत बहुत सर जी का धन्यवाद है, ये बहुत खुशी हो रही
ਹੈ।
ਬਰਥਡੇ ਵੀ ਸੀ ਇਹਦਾ।
है।
ਹੈ।
ਜਿਸ ਦਿਨ ਚੋਰੀ ਹੋਈ ਉਸ ਦਿਨ ਬਰਥਡੇ ਸੀਗਾ।
ਅੱਗੇ ਆ ਜਾਓ ਬਾਈ, ਕੀ ਕਹਿੰਦੇ ਹੋ?
ਜਿਸ ਦਿਨ ਚੋਰੀ ਹੋਈ ਸੀ ਉਸ ਦਿਨ ਬਰਥਡੇ ਵੀ ਸੀ ਇਹਦਾ।
ਹੈ।
ਬਰਥਡੇ ਵਾਲੇ ਦਿਨ ਪਾਰਟੀ ਕਰ ਰਹੇ ਸੀ, ਉਹ ਨਾਲ ਦੀਆਂ ਬੰਦਾ ਚੱਕ ਕੇ ਲੈ ਗਿਆ 10 ਵਜੇ ਇਹਨਾਂ।
ਅੱਛਾ, ਰਾਤ ਦੇ ਸਮੇਂ?
ਹਾਂ, ਮਤਲਬ ਉਸ ਬੰਦੇ ਨੇ ਚਾਰਜਰ ਮੰਗਿਆ ਇਸ ਤੋਂ, ਉਹ ਨਾਲ ਦੀਆਂ ਆ ਚਾਰਜਰ ਲੈਣ ਗਿਆ, ਉਹ bike ਚੱਕ ਕੇ ਲੈ ਗਿਆ।
ਅੱਛਾ, ਚਾਰਜਰ ਚੱਕ ਕੇ ਨਾਲ bike ਚੱਕ ਕੇ ਲੈ ਗਿਆ।
bike ਚੱਕ ਕੇ ਲੈ ਗਿਆ।
ਹੈ।
ਬਸ ਅਸੀਂ ਮਤਲਬ ਟ੍ਰੈਫਿਕ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਫੋਨ ਫਾਨ ਕੀਤਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਇਸ ਬਾਰੇ?
ਸਾਨੂੰ ਬਾਈ ਇਹਨਾਂ ਨੇ ਇੰਸ਼ੋਰੈਂਸ ਤੋਂ ਆਪਣੇ ਇੰਸ਼ੋਰੈਂਸ ਵਿਭਾਗ ਤੋਂ ਇਹਨਾਂ ਨੇ ਨੰਬਰ ਕੱਢਿਆ, ਇਹਨਾਂ ਦੇ ਫਾਦਰ ਕੋਲ ਨੰਬਰ ਗਿਆ, ਫੋਨ ਆਇਆ, ਫਿਰ ਸਾਡੇ ਕੋਲ ਫੋਨ ਆਇਆ, ਠੀਕ ਹੈ, ਅਸੀਂ ਹੁਣੀ ਆਏ ਸੀਗੇ, ਨਾਲ ਦੀ ਇਹਨਾਂ ਨੇ bike ਦੇ ਦਿੱਤੀ ਸਾਨੂੰ।
ਹਾਂ। ਹੁਣ ਖੁਸ਼ ਹੋ ਫਿਰ, ਹੁਣ ਮਿਲ ਗਿਆ ਮੋਟਰਸਾਈਕਲ?
ਹਾਂਜੀ, ਬਿਲਕੁਲ ਜੀ, ਬਿਲਕੁਲ, ਅਸੀਂ ਬਹੁਤ ਖੁਸ਼ ਹਾਂ ਜੀ।
ਬਿਲਕੁਲ। ਸੋ ਇਹ ਮਾਲਕ ਸੀ, ਇਹਨਾਂ ਵੱਲੋਂ ਹੁਣ ਖੁਸ਼ ਨੇ। ਸਰ, ਇੱਕ ਮੈਸੇਜ ਜ਼ਰੂਰ ਦਿਓ ਲੋਕਾਂ ਨੂੰ, ਕਿਉਂਕਿ ਲੋਕ ਕਈ ਹੁੱਲੜਬਾਜ਼ੀ ਬਹੁਤ ਜ਼ਿਆਦਾ ਕਰਦੇ ਨੇ, ਚੋਰੀਆਂ ਵੱਧ ਰਹੀਆਂ ਨੇ, ਉਸ ਨੂੰ ਲੈ ਕੇ ਇੱਕ ਮੈਸੇਜ ਜ਼ਰੂਰ ਦਿਓ।
ਮੈਂ ਇਹੀ ਮੈਸੇਜ ਨੌਜਵਾਨਾਂ ਨੂੰ ਦੇਣਾ ਚਾਹੁੰਦਾ, ਇਸ ਚੀਜ਼ਾਂ ਨੂੰ ਛੱਡ ਕੇ ਕੋਈ ਜਿਹੜੇ ਮਤਲਬ ਜਿਹੜੇ ਪੁੱਠੇ ਰਸਤੇ ਜਾਂ ਨਸ਼ਾ ਖਾ ਕੇ ਮਤਲਬ ਇੱਦਾਂ ਚੋਰੀ ਵਹੀਕਲ ਵਗੈਰਾ ਕਰਦੇ ਆ, ਇਹਨਾਂ ਤੋਂ ਪਰਹੇਜ਼ ਕਰਨ ਤੇ ਚੰਗੇ ਮਤਲਬ ਨਾਗਰਿਕ ਬਣ ਕੇ ਜੋ ਸਾਡਾ ਪੁਲਿਸ ਦਾ ਸਪੋਰਟ ਦੇਣ ਉਹ ਤੇ ਚੰਗੇ ਕੰਮ ਕਰਨ। ਅਸੀਂ ਇਹੀ ਹੁੱਲੜਬਾਜ਼ੀ ਨੂੰ ਸੈੱਟ ਰੱਖਣ ਵੀ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰੇ, ਜੋ ਪੁਲਿਸ ਦਾ ਸਾਥ ਦੇਣਾ ਇਹਨਾਂ ਦਾ ਫਰਜ਼ ਆ। ਅਸੀਂ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਡਾ ਤੁਸੀਂ ਸਾਥ ਦੇ ਰਹੇ।
ਬਿਲਕੁਲ, ਧੰਨਵਾਦ ਜੀ, ਧੰਨਵਾਦ। ਸੋ ਪੁਲਿਸ ਨੇ ਸਿੱਧੇ ਤੌਰ ਤੇ ਗੱਲ ਕਹਿਣੀ ਵੀ ਸਾਡਾ ਤੁਸੀਂ ਸਾਥ ਦਿਓ, ਤਾਂ ਜੋ ਜਿਹੜੀ ਕਿ ਚੋਰੀ ਕਰਨ ਵਾਲੀ ਚੀਜ਼ਾਂ ਨੇ ਉਹ ਅਕਸਰ ਪੁਲਿਸ ਜਿਹੜੀ ਕਿ ਲੱਭ ਕੇ ਦਿੰਦੀ ਹੈ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਨਾਕਾ ਲਗਾਇਆ ਸੀ, ਨਾਕੇ ਦੇ ਉੱਤੇ ਇਹਨਾਂ ਨੂੰ ਸ਼ੱਕ ਹੋਇਆ ਕਿ ਇਹ ਚੋਰੀ ਦਾ ਮੋਟਰਸਾਈਕਲ ਹੈ। ਚੋਰੀ ਤੋਂ ਉਹਨਾਂ ਨੇ ਜਿਹੜਾ ਕਿ ਹੁਣ ਮਾਲਕਾਂ ਤੱਕ ਇਹਨਾਂ ਨੇ ਪਹੁੰਚ ਕੀਤੀ ਹੈ ਤੇ ਉਹਨਾਂ ਨੂੰ ਮੋਟਰਸਾਈਕਲ ਜਿਹੜਾ ਕਿ ਉਹਨਾਂ ਨੂੰ ਵਾਪਿਸ ਕੀਤਾ ਆ। ਸੋ ਇਹ ਸ਼ਲਾਘਾਯੋਗ ਕੰਮ ਨੇ ਪੁਲਿਸ ਦੇ, ਪੰਜਾਬ ਪੁਲਿਸ ਦੇ sukhmindersingh ਜਿਹੜੇ ਕਿ ਇੱਥੇ ਦੇ ਇੰਚਾਰਜ ਨੇ, ਉਹਨਾਂ ਨੇ ਕੀਤਾ ਆ। ਅਗਲੀ ਇੱਕ ਹੋਰ ਅਪਡੇਟ ਨਾਲ ਮਿਲਾਂਗੇ ਤੁਹਾਨੂੰ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ kharar.